ਹੁਣ ਕਹਿ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਕਹਿ ਦੇ। ਕਾਹਤੋਂ ਨਹੀਂ ਸਤਿ ਸ਼੍ਰੀ ਅਕਾਲ ਬੋਲਦੀ?
ਤੂੰ ਗੱਲ।
ਮੈਂ ਤਾਂ ਕਹਿ ਤਾ, ਮੈਂ ਕਿਹਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੂੰ ਵੀ ਕਹਿ ਦੇ। ਕਹਿ ਦੇ ਤੂੰ ਵੀ।
ਸਤਿ ਸ਼੍ਰੀ ਅਕਾਲ।
ਬੁਲਾਉਂਦੀ ਨਹੀਂ ਸਾਰਿਆਂ ਨੂੰ? ਕਿਉਂ, ਕਾਹਤੋਂ? ਕੱਟੀ ਸਾਰਿਆਂ ਨਾਲ? ਕਾਹਤੋਂ? ਕਾਹਤੋਂ ਕੱਟੀ ਕਰਤੀ ਸਾਰਿਆਂ ਨਾਲ? ਕਾਹਤੋਂ? ਕਾਹਤੋਂ ਕੱਟੀ ਆ? ਕੱਟੀ ਨਾ ਕਰਿਆ ਕਰ, ਸਾਰੇ ਤੈਨੂੰ ਕੁੱਟਣਗੇ ਫਿਰ।
ਕੀ ਕੁੱਟਣੇ?
ਹੈਂ?
ਸਾਰੇ ਕੁੱਟਣੇ।
ਸਾਰੇ ਕੁੱਟਣਗੇ ਤੈਨੂੰ, ਆਹੋ।
ਸਾਰੇ ਕੁੱਟਣੇ।
ਆਹੋ, ਹੁਣ ਮਾਰ ਮੋਟੋ ਨੂੰ ਬੋਲ। ਕਹਿ ਮੋਟੋ ਕੰਮ ਕਰ ਲੈ।
ਮੈਂ ਤਾਂ ਕੰਮ ਕਰਾਂ।
ਆਹੋ, ਸਿੱਧੀ ਹੋ ਕੇ।
ਸਿੱਧੀ ਹੋ ਕੇ।
ਆਹੋ।
ਆਹੋ।
ਕਹਿ 1 ਵੱਜ ਗਿਆ, ਕੰਮ ਨਹੀਂ ਕਰੇ ਹਲੇ।
ਕੰਮ ਨਹੀਂ।
ਉਰੇ ਆ, ਗੱਲ ਦੱਸਾਂ ਤੈਨੂੰ, ਖੜੀ ਹੋ, ਖੜੀ ਹੋ। ਕਹਿ 1 ਵੱਜ ਗਿਆ, ਕੰਮ ਕਰੇ ਨਹੀਂ ਹਲੇ।
1 ਵੱਜ ਗਿਆ, ਕੰਮ ਨਹੀਂ ਕਰਿਆ।
ਆਹੋ।
ਆਹੋ।
ਕੀ ਕਰੀ ਜਾਨੀ ਹੈ ਕਹ ਦੇ?
ਕੀ ਕਰੀ ਜਾਨੀ ਹੈ ਤੂੰ?
ਮਾਮਾ ਕਰ ਲਿਆ ਕਰ ਕਹ ਦੇ।
ਮਾਮਾ ਕਿਆ ਕਰ।
ਆਹੋ, ਵਿਹਲੀ ਰਹਿਨੀ ਹੈ ਕਹ ਦੇ।
ਵਿਹਲੀ ਰਹਿਨੀ ਆ।
<laughs> ਕੱਪੜੇ ਧੋਈ ਜਾਂਦੀ ਹੈ?
ਮੰਮੀ ਧੋਈ ਜਾਂਦੀ ਆ।
ਕੱਪੜੇ ਧੋਤੇ ਕਿ ਧੋ ਲਏ?
ਧੋ ਲਏ।
ਧੋ ਲਏ। ਚਾਹ ਪਾ ਲਈ? ਚਾਹ?
ਚਾਹ ਨਹੀਂ ਪਾਈ।
ਚਾਹ ਪਾਈ ਨਹੀਂ ਹਲੇ? ਉਹਨੂੰ ਕਹਿ ਬਾਈ ਚਾਹ ਪਾ ਕੇ ਦੇ, ਕਹਿ ਸਾਨੂੰ ਚਾਹ ਪੀਣੀ ਅਸੀਂ ਕਹਿ ਦੇ। ਮੋਟੋ ਨੂੰ ਕਹਿ ਕਿ ਮੋਟੋ ਚਾਹ ਪਾ, ਅਸੀਂ ਪੀਣੀ ਹੈ। ਕਿਤੋਂ? ਕਹਿ ਦੇ, ਕਹਿ ਮੋਟੋ ਚਾਹ ਪਾ, ਅਸੀਂ ਪੀਣੀ ਹੈ ਚਾਹ, ਕਹਿ ਦੇ। ਨਹੀਂ, ਕਿੱਥੇ? ਲੈ ਫਿਰ ਮੈਂ ਕੱਟੀ ਕਰ ਦੂੰਗੀ, ਫਿਰ ਮੈਂ ਪਿੰਡ ਵਗ ਜੂ, ਫਿਰ ਮੈਂ ਬੁਲਾਉਣਾ ਵੀ ਨਹੀਂ ਤੈਨੂੰ।
ਹੈਲੋ, ਖਾਤੀ ਆ ਤੇਰੇ ਨਾਲ।
ਪਿੰਡ ਜਾਵੇਂਗਾ ਮੇਰੇ ਨਾਲ? ਜੀ ਗੱਗ ਜੂ, ਜਾਂਦਾ ਨਹੀਂ? ਤੇ ਫਿਰ ਮੈਂ ਤਾਂ ਜਾਊਂਗੀ ਕੱਲ੍ਹ ਨੂੰ।
ਹਾਂ, ਜਾਊਂਗੀ।
ਮੇਰੇ ਨਾਲ ਜਾਵੇਂਗਾ ਕੱਲ੍ਹ ਨੂੰ? ਅੱਛਾ।
ਤੂੰ ਕਿਵੇਂ ਕਿੱਥੋਂ ਆ? ਕਿਵੇਂ ਤੁੰਦੀ ਆ?
ਬੱਸ ਤੇ ਜਾਊਂਗੀ।
ਬੱਸ ਤੇ ਮੈਂ ਜਾਊਂ।
ਡੈਡੀ ਛੱਡ ਕੇ ਆਊਗਾ ਮੋਟਰਸਾਈਕਲ ਤੇ ਸੱਚ। ਦਾਦੂ ਛੱਡ ਕੇ ਆਊਗਾ, ਦਾਦੂ।
ਹਾਂ।
ਮੋਟਰਸਾਈਕਲ ਤੇ।
ਹਾਂ।
ਜਾਵੇਂਗਾ ਫਿਰ? ਹਾਂ। ਦੇਖਿਆ? ਹਾਂ।
ਮੈਂ ਨਹੀਂ ਜਾਂਦੀ ਤੁਹਾਡੇ ਨਾਲ।
ਜਾਂਦੀ ਨਹੀਂ ਹੈ ਮੇਰੇ ਨਾਲ? ਜਾਂਦੀ ਨਹੀਂ? ਫਿਰ ਮੈਂ ਕੱਟੀ ਕਰ ਦੂੰਗੀ ਤੇਰੇ ਨਾਲ, ਮੁੜ ਕੇ ਮੈਂ ਬੁਲਾਉਂਦੀ ਵੀ ਨਹੀਂ ਤੈਨੂੰ। ਮੈਂ ਕਿਉਂ ਬੁਲਾਉਂਗੀ, ਕਿਉਂ, ਜਦੋਂ ਤੂੰ ਤਾਂ ਮੇਰੇ ਨਾਲ ਜਾਂਦੀ ਨਹੀਂ ਗੀ। ਹੈਂ?
ਜਾਊਂਗੀ।
ਜਾਵੇਂਗੀ? ਪੱਕਾ?
ਹਾਂ। ਹਾਏ, ਹਾਏ, ਪਰ ਬੋਲੀ ਜਾਂਦੀ।
ਕੀ ਬੱਸ ਬੋਲੀ ਜਾਂਦੀ? ਹਾਏ।
ਆਪਣੀ।
ਹਾਏ, ਬੱਸ ਬੋਲੀ ਜਾਂਦੀ ਆ।
ਆਪਣੀ।
ਆਪਣੀ ਬੱਸ?
ਹਾਂ।
ਦਾਦੀ ਤਾਂ ਨਹੀਂ ਹੈਗੀ ਬੱਸ 'ਚ?
ਦਾਦੀ ਆ ਗਈ ਆ।
ਦਾਦੀ ਆ ਗਈ ਆ?
ਹਾਂ। ਦਾਦੀ ਆ।
ਹੂੰ। ਕੀਤੂ, ਗਰਮੀ ਆਈ ਜਾਂਦੀ ਆ। ਚੱਪਲਾਂ ਕਰਤੀਆਂ ਮੇਰੇ ਬਣੀ ਲੈ ਦੇ ਨੇ, ਇਹ ਤਾਂ ਜਣ ਮੈਨੂੰ ਹਵਾ ਦੇਣਗੀਆਂ ਚੱਪਲਾਂ ਤਾਂ। ਇਹ ਬਾਹਲੀ ਭੈੜੀ ਕੁੜੀ ਐ, ਇਹ ਮਾਰਦੀ ਐ ਗੱਲਾਂ ਟਕੇ ਟਕੇ ਦੀਆਂ। ਮੇਰਾ। ਤੂੰ ਰਬੜ ਬੈਂਡ ਨਾ ਗਮਾ ਦੀਂ ਯਾਰ, ਮੈਂ ਸਿਰ ਵਾਹੁਣਾ ਗਾ। ਮਿੱਡਾ ਜਿਹਾ ਬੰਦਾ, ਇਹ ਮਿੱਡਾ ਜਿਹਾ ਬੰਦਾ, ਇਹ ਮਿੱਡਾ ਜਿਹਾ ਬੰਦਾ, ਇਹ ਮਿੱਡਾ ਜਿਹਾ ਬੰਦਾ, ਇਹ ਮਿੱਡਾ ਜਿਹਾ ਬੰਦਾ। ਮੇਰਾ ਗਾ।
ਕਿੱਥੇ ਤੇਰਾ ਪਾਪਾ? ਤੇਰਾ ਪਾਪਾ ਕਿੱਥੇ?
ਸਾਰਿਆਂ ਨੂੰ ਦੱਸੀਂ। ਸਾਰਿਆਂ ਨਾਲ ਗੱਲਾਂ ਕਰੀਂ, ਸਾਰਿਆਂ ਨੂੰ ਬੁਲਾਈਂ। ਕਿ ਕੀ ਕਰੀ ਜਾਂਦੇ ਆ, ਕੰਮ ਕਰ ਲਏ ਸਾਰਿਆਂ ਨੇ ਕਦੇ?
ਕੰਮ ਕਰ ਲਿਆ ਤੂੰ।
ਕਿ ਕੀ ਕਰੀ ਜਾਂਦੇ ਆ? ਚਾਹ ਚੂ ਪੀ ਲਈ ਕਿ ਤੁਸੀਂ?
ਚਾਹ ਪੀ ਲਈ।
ਚਾਹ ਪੀ ਲਈ ਕਦੇ? ਘੋਟਣਾ ਜਾਂ ਲੋਟ ਨਹੀਂ ਖਾ ਗਿਆ। ਆ ਮੇਰੇ ਰੇਤਾ ਨਾ ਲਾ ਦੀਂ। ਪਰੇ, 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 ਸੜੀ ਹੋਈ। ਖੜ ਜਾ, ਖੜ ਜਾ, ਪਹਿਲਾਂ ਪੂੰਝਾਂ, ਖੜ ਜਾ। ਲੈ ਹੁਣ ਪਰਾਂ ਹੋ, ਤੈਨੂੰ ਝਾੜਾਂ ਸਾਰੀ ਨੂੰ, ਪਰਾਂ ਹੋ ਜਾ। ਲੈ ਇੱਧਰ, ਇੱਥੇ ਖੜ, ਤੈਨੂੰ ਸਾਰੀ ਨੂੰ ਝਾੜੂੰਗੀ ਹੁਣ ਮੈਂ। ਇਹ ਲਿੱਬੜ ਗਈ ਰੇਤੇ ਨਾਲ। ਇਹ, ਇਹ, ਇਹ। ਹਾਏ, ਤੇਰਾ ਬੋਦਾ ਵੀ ਕਰ, ਤੇਰਾ ਬੋਦਾ ਲਿੱਬੜ ਗਿਆ। ਸ਼ਰਮ ਟੋਲਾ ਹੱਸੀ ਜਾਂਦਾ ਹਨਾ, ਸ਼ਰਮ ਟੋਲਾ ਹੱਸੀ ਜਾਂਦਾ, ਸ਼ਰਮ ਟੋਲਾ। ਬਸ। ਇਹ ਬਹੁਤ ਬੇਸ਼ਰਮਾ ਜੀ, ਇਹ ਡਿੱਗ ਡੁੱਗ ਕੇ ਵੀ ਦੰਦ ਨਿਕਲੇ ਆ। ਇਹ ਡਿੱਗ ਡੁੱਗ ਕੇ ਵੀ ਅਸੀਂ ਹੱਸ ਹੁੱਸ ਲੈਂਦੇ ਆ ਕਦੇ, ਹਨਾ ਵੀ। ਕੀ ਖਾਨੀ ਐ? ਕੀ ਖਾਧਾ ਗਾ? ਟੇਢੀ ਮੂੰਹ, ਮੂੰਹ ਟੇਢੀ। ਹਾਏ, ਇਹ ਮੋਮਬੱਤੀ ਖਾਈ ਜਾਂਦੀ ਐ, ਦੀਵਾਲੀ ਤੇ ਲੱਗਦੀ ਹੁੰਦੀ ਜਿਹੜੀ, ਉਹ ਮੋਮਬੱਤੀ ਖਾਂਦੀ। ਦਿਖਾਈਂ। ਕੀ ਖਾਧਾ ਗਾ?
ਮੋਮਬੱਤੀ।
ਮੋਮਬੱਤੀ। ਤੇ ਢਿੱਡ 'ਚ ਮਾਊ ਬਣ ਜਾਣਗੇ।
ਤੇ ਪਿਆ,
ਹੈਂ?
ਤੇ ਪਿਆ।
ਕਿੱਥੇ ਪਏ ਨੇ?
ਮੋਮਬੱਤੀ ਤੁਹਾਡੇ ਘਰੇ ਪਿਆ।
ਤੁਹਾਡੇ ਘਰੇ ਪਏ ਮੋਮਬੱਤੀ? ਹੈਂ? ਇਹ ਮਰੇਂਗੀ, ਡਿੱਗੇਂਗੀ। ਦੇਖ, ਹੁਣ ਇੱਥੇ ਕੀ ਕਰਨ ਗਏ ਆ ਆਪਾਂ? ਹੈਂ? ਕੀ ਕਰਨ ਗਏ ਹਾਂ ਇੱਥੇ? ਇੱਥੇ ਕੀ ਕਰਨ ਗਏ ਆ ਕੀਤੂ ਆਪਾਂ? ਹੈਂ? ਦੇਖੀ ਚੂਚੇ ਨਿੱਕੇ ਨਿੱਕੇ ਆ ਨਾ, ਨਿੱਕੇ ਨਿੱਕੇ ਚੂਚੇ ਆ ਹਨਾ? ਹੈਂ? ਫੜ ਕੇ ਦੇਖ, ਦੰਦੀ ਵੱਢਦੀ ਅਗਲੀ। ਆ ਦੇਖ, ਆ ਦੇਖ, ਆ ਦੇਖ, ਆ ਦੇਖ, ਤੇਰੇ ਮਗਰ ਪੈ ਜੂਗੀ ਤੇਰੇ। ਤੇਰੇ ਦੇਖੋ ਹੱਥ ਤੇ ਹੱਥ ਮਾਰ ਕੇ ਤਾਂ ਦੇਖ ਲੈ ਹੱਸਦੀ। ਤੈਨੂੰ ਹੁਣੇ ਮਰਵਾ ਦੂ, ਹੱਥ ਤੇ ਹੱਥ ਤੇਰੇ ਲਾਊਗੀ। ਦੇਖ। ਆਇਆ ਕਾਲੋ, ਫੜ ਲੈ ਇਹਦੀ ਲੱਤ, ਵੱਢ। ਆ ਕੀਤੂ ਦੇ ਪੈਰ ਤੇ ਵੱਢ ਦੰਦੀ ਜੀ, ਇਹ ਚੂਚੇ ਫੜਦੀ ਹੈ ਤੇਰੇ।
ਇਹ ਦੇਖ, ਤੇਰੇ ਮਗਰ ਪੈ ਜੂਗੀ ਉਹ ਮਿੱਡੀ ਜੀ। ਹਾਂ, ਇਹਦੇ ਚ ਨਾ ਬਿੱਲੀ ਬੈਠੀ ਐ, ਆ ਦੰਦੀ ਵੱਢੂਗੀ ਖੋਲ੍ਹਣ ਸਾਰ। ਬਿੱਲੀ ਬੈਠੀ ਐ, ਬਿੱਲੀ ਉਧਰ ਬਿੱਲੀ।
ਬਿੱਲੀ ਨਹੀਂ ਬੈਠੀ। ਆ ਕੀ ਆ?
ਕੀ? ਹਾਂ। ਕੀ ਆ? ਆ ਕਿਹਦੀ ਹੈਗੀ ਆਹ? ਤੇ ਫੇਰ ਇਹ ਵੀ ਸਾਡੇ ਹੀ ਨੇ ਫਿਰ ਸਾਡੇ ਕੋਲ ਜਦੋਂ।
ਹਾਂ।
ਇਹ ਕਾਹਨ ਤੋਂ ਲਿਆਂਦੀ ਸੀ? ਕਾਹਨ ਤੋਂ ਲਿਆਂਦੀ ਆ?
ਆ ਕਿੱਥੇ ਲੈ ਕੇ ਆਈ?
ਆ ਲੁੰਡੀ ਜੀ ਕਿੱਥੋਂ ਲਿਆਂਦੀ ਹੈ ਕੀਤੂ ਤੂੰ?
ਆ ਕਿੱਥੋਂ ਲਿਆਂਦਾ?
ਇਹ ਤਾਂ ਅੱਡੇ ਤੋਂ ਲਿਆਂਦਾ ਮੈਂ। ਆ ਲੁੰਡਾ ਕਿੱਥੋਂ ਲਿਆਂਦਾ?
ਲੁੰਡਾ ਤਾਂ ਗਾਰੋਂ।
ਕਿੰਨੇ ਦਾ ਲਿਆਂਦਾ ਸੀ ਇਹ?
2 ਰੁਪਏ ਦਾ।
200 ਰੁਪਈਆਂ ਦਾ? ਉਹ ਇੰਨਾ ਮਹਿੰਗਾ ਦਿੱਤਾ ਗਾ? ਅੱਛਾ ਜੀ।
ਛੋਟਾ ਤੇ ਦਿੱਤੇ ਦਾ, ਛੋਟਾ ਕਾ।
ਫਿਰ ਵੱਡਾ ਸਾਰਾ ਤਾਂ ਲਿਆਉਂਦੀ।
ਵੱਡਾ ਤਾਂ ਛੋਟਾ ਕਾ।
ਛੋਟਾ ਗਾ?
ਹਾਂ।
ਤੇ ਮੈਨੂੰ ਵੀ ਲਿਆ ਦੇ ਇੱਕ ਲੁੰਡਾ ਇਹੋ ਜਿਹਾ ਐਡਾ ਕੁ।
ਹਾਂ।
ਹਾਂ। ਲਾ ਦੇਂਗਾ? ਕਦੋਂ ਜਾਵੇਂਗਾ?
ਰਾਤ ਨੂੰ ਜਾਊਂਗਾ।
ਰਾਤ ਨੂੰ ਜਾਵੇਂਗਾ?
ਹਾਂ।
ਕੰਘਾ ਵੀ ਲਿਆਵੇਂਗਾ? ਅੱਛਾ।
ਮੈਂ ਤਾਂ ਪੈਰ ਲਾਊਂਗਾ ਮੈਂ। ਹਾਂ, ਤੇ ਮੈਂ ਵੀ ਲਾਊਂਗਾ।
ਆਈ ਨਾ, ਇੰਨਾ ਲਾ ਨਾ ਦੇਗੇ ਆਪਾਂ ਕੈਂਚੀ ਨਾਲ?
ਨਹੀਂ।
ਆ ਲੁੰਡਾ ਜਿਹਾ।
ਹਾਂ।
ਲਾ ਦੇਗੇ? ਓਏ, ਬਾਹਲਾ ਭੈੜਾ ਡਿੱਗਦੀ ਆ ਇਹ, ਡਿੱਗਦੀ ਡਿੱਗਦੀ ਮਰ ਬਚਦੀ ਆ ਇਹ। ਇਹ ਆ ਦੇ ਹੁਣ ਫੇਰ ਡਿੱਗੂਗੀ ਇਹ, ਬੈਬਤਣ ਵਾਲੀ ਆ ਇਹ। ਮਾਜੇਗਾ ਭੁੰਨਣਿਆ। ਫੜਾ ਮੈਨੂੰ ਹੱਥ। ਦੇਖ, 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 ਚੀਚੀਆਂ ਲੈਂਦੀ ਮੇਰੇ ਤੇ, ਦੇਖ, ਦੇਖ। ਗਾਣਾ ਤਾਂ ਸੁਣਾ ਦੇ ਫਿਰ ਰਣੀਤ ਦਾ। ਗਾਣਾ ਤਾਂ ਸੁਣਾ ਦੇ।
ਆ ਕੀ ਆ?
ਕੀ?
ਆ ਕਿੱਥੋਂ ਲਿਆਂਦਾ ਸੀ?
ਕੀ?
ਹਾਂ।
ਇਹ ਤਾਂ ਮੇਰਾ ਹੀ ਹੈ, ਤੂੰ ਗਾਣਾ ਸੁਣਾ ਪਹਿਲਾਂ, ਪਹਿਲਾਂ ਗਾਣਾ ਸੁਣਾ ਦੇ ਸਾਰਿਆਂ ਨੂੰ। ਆਏ ਹਾਏ, ਖਾ ਗਈ, ਖਾ ਗਈ, ਖਾ ਗਈ, ਖਾ ਗਈ, ਖਾ ਗਈ। ਆਏ ਹਾਏ, ਕੋਟ ਦਾ ਗਲਾ ਮਾਜੂੰਗੀ ਮੈਂ। ਹੈਂ? ਤੇ ਮੀਤ ਕੁੱਟੂ ਤੈਨੂੰ ਫਿਰ, ਦੇਖ ਲੈ।
ਹਾਏ, ਆ ਗਈ ਜੀ।
ਚੱਲ ਜੂਆਂ ਭਾਲ ਭਾਈ ਮੇਰੇ। ਕੀ ਇੱਥੇ ਆ ਗਿਆ?
ਇਹ ਫੜ ਕੇ ਦੇ।
ਇੱਥੇ ਆ ਗਈ? ਆ ਦੇ, ਇਹ ਤਾਂ ਫਿਰ ਮੇਰੀਆਂ ਅੱਖਾਂ ਉੱਖਾਂ ਹੀ ਬੰਦ ਕਰ ਲੈਂਦੀ ਹੈ ਫਿਰ।
ਲੈ ਫੜ, ਲੈ ਫੜ, ਲੈ ਫੜ। ਚੱਕ, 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 ਚੱਕ। ਹੁਣ, ਹੁਣ, ਹੁਣ।
ਬਹੁਤ ਵਿਗੜੀ ਕੁੜੀ ਇਹ, ਵਿਗੜੀ ਹੋਈ ਹੈ, ਵਿਗੜੀ ਇਹ।
ਮੈਂ ਬੰਦੀ ਆ।
ਮੈਂ ਪੈਂਦੀ ਆ।
ਕੀ? ਚੱਲ।
ਪ੍ਰੀਤ ਲੜੂਗੀ ਤੇਰੇ ਨਾਲ ਹੁਣੇ। ਕੀ ਹੋ ਗਿਆ? ਹੱਥ ਦੁਖਣ ਲੱਗ ਗਿਆ? ਲੈ ਮੇਰੇ ਕੋਲੇ ਲਿਆ। ਫਿਰ ਆਪਾਂ ਜਦੋਂ ਗੁੱਸਾ ਲਾਵਾਂਗੇ, ਫਿਰ ਕਿਸੇ ਤੇ ਤਾਂ ਲਹੂਗਾ ਹੀ ਇਹ। ਹੈਂ? ਕਿੱਥੋਂ ਨਹੀਂ ਲੈ ਕੇ ਆਂਦੇ ਇਹਨੂੰ?
ਭੂਆ ਨੂੰ ਕਹੂੰ ਮੈਂ।
ਕਿਹਨੂੰ ਲੈ ਕੇ ਨਹੀਂ ਆਂਦੇ? ਲੈ ਕੇ ਨਹੀਂ ਆਂਦੇ ਇਹਨੂੰ ਨਾਲ?
ਭੂਆ ਨੂੰ ਕਹੂੰ, ਮਨਜੀਤ ਭੂਆ ਨੂੰ ਕਹੂੰ, ਦੇਖ ਤੇਰਾ ਨਾਮ। ਮੇਰੀ ਮਾਸੀ ਉਹ ਲੱਗਦੀ ਹੈ ਭੂਆ। ਹਾਂ, ਮਾਤਾ ਨੂੰ ਕਹੂੰ ਮੈਂ ਜਾ ਕੇ।
ਤੂੰ ਘਰੇ ਰਹੀਂ, ਮੈਂ ਤੈਨੂੰ ਬਾਹਰ ਲਾ ਦੂੰ।
ਮੈਂ ਮਾਤਾ ਨੂੰ ਕਹੂੰਗਾ ਜਾ
ਕਹਿੰਦੀ ਤੂੰ ਘਰੇ ਰਹੀਂ, ਮੈਂ ਤੈਨੂੰ ਬਾਹਰ ਲਾ ਦੂੰਗੀ, ਐਂ ਕਹਿੰਦੀ ਹੈ ਪ੍ਰੀਤ ਇਹ।
ਲਾਊਗੀ ਕਿਵੇਂ ਇਹ?
ਬੜੀ ਭੈੜੀ ਕੁੜੀ ਹੈ, ਭੈੜੀ ਕੁੜੀ ਹੈ, ਬਹੁਤ ਭੈੜੀ ਹੈ ਇਹ।
ਅਸੀਂ ਫੋਨ ਤੇ ਕਹਿ ਦਾਂਗੇ ਹੁਣ। ਅੱਜ ਲਾਈਂ ਫੋਨ। ਫੋਨ ਲੱਗ ਰਿਹਾ। ਕਿਵੇਂ? ਹੈਂ? ਨਾ ਬੋਲੇ ਨਾ ਤੇਰਾ।
ਡਰਦੀ ਆ ਮੀਤ ਤਾਂ ਇਹ, ਡਰਦੀ ਆ।
ਹਨਾ ਵੀ ਅੱਜ ਮੇਰੀ ਭੂਆ ਲੱਗਦੀ ਹੈ ਨਾ, ਹਨਾ ਵੀ?
ਮੇਰੀ ਭੂਆ ਆ ਗਈ।
ਲੱਗਦੀ ਆ ਮੇਰੀ ਭੂਆ।
ਮੇਰੀ ਭੂਆ।
ਮੇਰੀ ਆ।
ਮੇਰੀ ਤੇਰੀ ਭੂਆ।